ਵਾਹਿਗੁਰੂ ਸਾਹਿਬ ਜੀਓ। ਬੋਲੋ ਜਸ ਜਿਹਬਾ ਦਿਨ ਰਾਤ, ਪ੍ਰਭ ਆਪਣੇ ਜਨ ਕੀਨੀ ਦਾਤ। ਕਰੈ ਭਗਤ ਆਤਮ ਕੈ ਚਾਈ, ਪ੍ਰਭ ਆਪਣੇ ਸਿਉ ਰਹੈ ਸਮਾਈ। ਜੋ ਹੋਆ ਹੋਵਤ ਸੋ ਜਾਣੈ, ਪ੍ਰਭ ਆਪਣੇ ਕਾ ਹੁਕਮ ਪਛਾਨੈ। ਤਿਸ ਕੀ ਮਹਿਮਾ ਕੌਣ ਬਖਾਨੋ, ਤਿਸ ਕਾ ਗੁਣ ਕਹਿ ਏਕ ਨ ਜਾਣੋ। ਆਠ ਪਹਿਰ ਪ੍ਰਭ ਬਸੈ ਹਜੂਰੇ, ਕਹੋ ਨਾਨਕ ਸੇਈ ਜਨ ਪੂਰੇ। ਆਠ ਪਹਿਰ ਪ੍ਰਭ ਬਸੈ ਹਜੂਰੇ, ਕਹੋ ਨਾਨਕ ਸੇਈ ਜਨ ਪੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੇ ਅੰਦਰ ਜੁੜ ਬੈਠੇ ਗੁਰੂ ਪਿਆਰ ਵਾਲੇ, ਗੁਰੂ ਸਵਾਰੇ ਸਤ ਸੰਗੀ ਜਨੋ, ਪਾਵਨ ਬਾਣੀ ਸ੍ਰੀ SukhmaniSahib ਦੀ ਵਿਚਾਰ ਆਪਾਂ ਕਰ ਰਹੇ ਹਾਂ। ਇਹ ਜੋ ਪਾਵਨ ਪੌੜੀ ਆਪ ਜੀ ਨੇ ਸਰਵਨ ਕੀਤੀ ਹੈ, ਸਤਾਰਵੀਂ ਅਸ਼ਟਪਦੀ ਦੀ ਇਹ ਸੱਤਵੀਂ ਪੌੜੀ ਹੈ। ਅੱਜ ਇਹਦੀ ਵਿਚਾਰ, ਇਹਨੂੰ ਸਮਝਣ ਦਾ ਯਤਨ ਆਪਾਂ ਕਰਨਾ ਹੈ। ਗੁਰੂ ਅਰਜਨ ਸਾਹਿਬ ਪਾਤਸ਼ਾਹ ਅੱਜ ਦੀ ਇਸ ਪਾਵਨ ਪੌੜੀ ਦੇ ਅੰਦਰ ਵਾਹਿਗੁਰੂ ਪਰਮੇਸ਼ਰ ਦੇ ਦਰ ਦੇ ਉੱਤੇ ਪੂਰੇ ਕੌਣ ਨੇ, ਉਹਨਾਂ ਦੀ ਗੱਲ ਕਰਦੇ ਆ। ਜਿਹੜੀ ਬਿਲਕੁਲ ਅਖੀਰਲੀਆਂ ਦੋ ਪੰਕਤੀਆਂ ਨੇ ਨਾ, ਆਠ ਪਹਿਰ ਪ੍ਰਭ ਬਸੈ ਹਜੂਰੇ, ਕਹੋ ਨਾਨਕ ਸੇਈ ਜਨ ਪੂਰੇ। ਜਨ ਦਾ ਅਰਥ ਹੈ ਨਾਮ ਜਪਣ ਵਾਲੇ, ਸਿਮਰਨ ਕਰਨ ਵਾਲੇ।
ਉਹ ਸਿਮਰਨ ਕਰਨ ਵਾਲੇ, ਉਹ ਬੰਦਗੀ ਕਰਨ ਵਾਲੇ ਪੂਰੇ ਨੇ, ਮੁਕੰਮਲ ਨੇ। ਉਹਨਾਂ ਦੀ ਨਿਸ਼ਾਨੀ ਕੀ ਹੈ? ਆਠ ਪਹਿਰ ਪ੍ਰਭ ਬਸੈ ਹਜ਼ੂਰੇ। ਹਜ਼ੂਰੇ ਦਾ ਅਰਥ ਹੈ ਹਜ਼ੂਰੀ ਦੇ ਵਿੱਚ। ਉਹ ਅੱਠੇ ਪਹਿਰ ਵਾਹਿਗੁਰੂ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਵਸਦੇ ਹੈ। ਗੁਰਮੁਖੋ, ਹਜ਼ੂਰੀ ਕੀ ਹੈ? ਵਾਹਿਗੁਰੂ ਪਰਮੇਸ਼ਰ ਦੀ ਹਜ਼ੂਰੀ ਕੀ ਹੈ? ਬਸੈ ਹਜ਼ੂਰੇ। ਅਸੀਂ ਗੁਰੂ ਦੇ ਦਰਬਾਰ ਵਿੱਚ ਬੈਠੇ ਹਾਂ ਤੇ ਅਸੀਂ ਇੱਕ ਸ਼ਬਦ ਵਰਤਦੇ ਹਾਂ, ਇਹ ਗੁਰੂ ਕੀ ਹਜ਼ੂਰੀ ਹੈ, ਕਿਉਂਕਿ ਅਸੀਂ ਇਹ ਸਮਝਦੇ ਹਾਂ ਵੀ ਇੱਥੇ ਸਤਿਗੁਰੂ ਜੀ ਬੈਠੇ ਨੇ, ਅਸੀਂ ਸਤਿਗੁਰਾਂ ਦੇ ਕੋਲ ਬੈਠੇ ਹਾਂ ਤੇ ਅਸੀਂ ਗੁਰੂ ਦੀ ਹਜ਼ੂਰੀ, ਸਤਿਗੁਰਾਂ ਦੀ ਹਜ਼ੂਰੀ ਬੈਠੇ ਹਾਂ। ਪਰ ਜਿਹੜਾ ਵਾਹਿਗੁਰੂ ਪਰਮੇਸ਼ਰ ਹੈ, ਉਹ ਤਾਂ ਕਿਸੇ ਇੱਕ ਥਾਂ ਦੇ ਉੱਪਰ ਫਿਕਸ ਨਹੀਂ ਹੈ। ਹਿੰਦੂ ਪੂਜੈ ਦੇਹੁਰਾ, ਮੁਸਲਮਾਨ ਮਸੀਤ, ਨਾਮੇ ਸੇਈ ਸੇਵਿਆ ਨਾ ਦੇਹੁਰਾ ਨਾ ਮਸੀਤ। ਨਾਮਦੇਵ ਨੇ ਤੇ ਉਹ ਸਿਮਰਿਆ ਜਿਹੜਾ ਨਾ ਇਕੱਲੇ ਮੰਦਰ ਵਿੱਚ ਹੈ ਤੇ ਨਾ ਇਕੱਲੀ ਮਸੀਤ ਵਿੱਚ ਹੈ, ਜਿਹੜਾ ਹਰ ਥਾਂ ਤੇ ਹੈ। ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਇਹ ਵੀ ਕਹਿੰਦੇ ਨੇ ਕਿ ਦੁਨੀਆ ਉੱਤੇ ਕੋਈ ਵੀ ਐਸੀ ਥਾਂ ਨਹੀਂ ਹੈ ਜਿੱਥੇ ਵਾਹਿਗੁਰੂ ਪਰਮੇਸ਼ਰ ਨਾ ਹੋਵੇ। ਇਹਦਾ ਭਾਵ ਹਰ ਥਾਂ ਤੇ ਹੈ। ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਜੇ ਉਹ ਵਾਹਿਗੁਰੂ ਪਰਮੇਸ਼ਰ ਸਰਬ ਨਿਵਾਸੀ ਹੈ, ਸਾਰੀਆਂ ਥਾਵਾਂ ਤੇ ਹੈ, ਫਿਰ ਇਹਦਾ ਭਾਵ ਸਾਰੀਆਂ ਥਾਵਾਂ ਉੱਤੇ ਰਹਿਣ ਵਾਲੇ ਜੀਵ ਉਹਦੀ ਹਜ਼ੂਰੀ ਦੇ ਵਿੱਚ ਹੀ ਨੇ। ਹੁਣ ਨੁਕਤਾ ਬੜੇ ਧਿਆਨ ਨਾਲ ਸਮਝੋ, ਉਹਦੀ ਹਜ਼ੂਰੀ ਦੇ ਵਿੱਚ ਹੀ ਨੇ ਨਾ, ਕਿਉਂਕਿ ਜੇ ਉਹ ਹਰ ਥਾਂ ਦੇ ਉੱਪਰ ਹੈ, ਉਹਦੀ ਹਜ਼ੂਰੀ ਵੀ ਹਰ ਥਾਂ ਹੀ ਹੈ ਫਿਰ। ਪਰ ਕੇਵਲ ਗੁਰਮੁਖੋ ਇੰਨਾ ਕਹਿਣ ਦੇ ਨਾਲ ਮਨੁੱਖੀ ਜੀਵਨ ਵਿੱਚ ਬਦਲਾਵ ਨਹੀਂ ਕੋਈ ਆਉਂਦਾ। ਪਰਮਾਤਮਾ ਹਰ ਥਾਂ ਤੇ ਵਸਦਾ ਹੈ, ਇੰਨੇ ਕਹਿਣ ਨਾਲ ਕੋਈ ਜ਼ਿੰਦਗੀ ਬਦਲ ਜੇਗੀ? ਨਹੀਂ। ਜ਼ਿੰਦਗੀ ਕਦੋਂ ਬਦਲੇਗੀ? ਜਦੋਂ ਮੇਰੀ ਬੁੱਧੀ, ਮੇਰਾ ਮਨ, ਮੈਂ ਇਹ ਗੱਲ ਮਹਿਸੂਸ ਕਰਾਂਗਾ ਵੀ ਪਰਮਾਤਮਾ ਜਿੱਥੇ ਮੈਂ ਖੜਾ ਉੱਥੇ ਵਸਦਾ ਹੈ।
ਪਰਮਾਤਮਾ ਸਾਰਿਆਂ ਨੂੰ ਦੇਖਦਾ, ਇਹਨੇ ਨਾਲ ਕੀ ਫਰਕ ਪੈਣਾ? ਪਰਮਾਤਮਾ ਮੈਨੂੰ ਵੀ ਦੇਖ ਰਿਹਾ ਹੈ, ਫਰਕ ਤਾਂ ਇਹਦੇ ਨਾਲ ਪੈਣਾ, ਮੈਨੂੰ ਵੀ ਦੇਖ ਰਿਹਾ ਉਹ ਇੱਦਾਂ। ਤੋ ਹਜ਼ੂਰੀ ਵਿੱਚ ਵਸਣ ਦਾ ਅਰਥ ਹੈ ਉਹਦੇ ਭੈ ਵਿੱਚ ਵਸਣਾ, ਉਹਦੇ ਹੁਕਮ ਦੇ ਵਿੱਚ ਵਸਣਾ, ਉਹਦਾ ਮਨ ਵਿੱਚ ਭੈ ਤੇ ਭਾਉ ਪੈਦਾ ਹੋ ਜਾਣੀ ਵੀ ਪਰਮਾਤਮਾ ਦੀ, ਮੈਂ ਸਦਾ ਹੀ ਪਰਮਾਤਮਾ ਦੀ ਹਜ਼ੂਰੀ ਦੇ ਵਿੱਚ ਹਾਂ, ਉਹਦੇ ਹੁਕਮ ਦੇ ਵਿੱਚ ਹਾਂ, ਉਹ ਮੈਨੂੰ ਹਰ ਵਕਤ ਵੇਖ ਰਿਹਾ ਹੈ। ਇਹ ਇਹ ਗੁਰਮੁਖੋ, ਇਹ ਗੱਲ ਕਹਿਣ ਨੂੰ ਬੜੀ ਛੋਟੀ ਹੈ, ਪਰ ਜੇ ਮਹਿਸੂਸ ਕਰਾਂਗੇ ਤੇ ਬਹੁਤ ਵੱਡੀ ਹੈ, ਔਰ ਇਹ ਇਹ ਮਹਿਸੂਸ ਕਰਨੀ ਔਖੀ ਹੈ ਬਹੁਤ। ਤੋ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ ਜਿਹੜੇ ਅੱਠੇ ਪਹਿਰ ਸਦਾ ਹੀ ਉਹਦੀ ਹਜ਼ੂਰੀ ਅੰਦਰ ਵਸਦੇ ਹੈ, ਇਹ ਮਹਿਸੂਸ ਕਰਦੇ ਆ ਮੈਂ ਸਦਾ ਹੀ ਉਹਦੇ, ਉਹ ਪਰਮੇਸ਼ਰ ਦੀ ਸਦਾ ਹੀ ਹਾਜ਼ਰ ਨਾਜ਼ਰੀ ਦੇ ਵਿੱਚ ਹਾਂ, ਉਹਦੀ ਹਾਜ਼ਰੀ ਦੇ ਵਿੱਚ ਹਾਂ ਮੈਂ ਸਦਾ। ਜਿਹੜੇ ਪਾਤਸ਼ਾਹ ਕਹਿੰਦੇ ਉਹਦੀ ਹਜ਼ੂਰੀ ਵਿੱਚ ਵਸਦੇ ਨੇ, ਉਹਦੀ ਹਾਜ਼ਰੀ ਵਿੱਚ ਵਸਦੇ ਨੇ, ਉਹਦੀ ਮੌਜੂਦਗੀ ਵਿੱਚ ਰਹਿੰਦੇ ਹਨ। ਕਹੋ ਨਾਨਕ ਸੇਈ ਜਨ ਪੂਰੇ, ਉਹੀ ਸਿਮਰਨ ਬੰਦਗੀ ਕਰਨ ਵਾਲੇ ਮੁਕੰਮਲ ਨੇ, ਪੂਰਨ ਪੁਰਸ਼ ਹਨ। ਔਰ ਗੁਰੂ ਰਾਮਦਾਸ ਸਾਹਿਬ ਨੇ ਤਾਂ ਇੱਥੋਂ ਤੱਕ ਕਿਹਾ, ਪਾਤਸ਼ਾਹ ਕਹਿੰਦੇ ਜਦੋਂ ਕੋਈ ਪੂਰਾ ਹੋ ਜਾਂਦਾ ਹੈ ਨਾ, ਫਿਰ ਉਹਦਾ ਜਾਗਣਾ ਕੀ, ਉਹਦਾ ਸੌਣਾ ਕੀ, ਸਭ ਕੁਝ ਬੰਦਗੀ ਹੋ ਜਾਂਦਾ ਹੈ। ਕਿਆ ਸਵਣਾ ਕਿਆ ਜਾਗਣਾ, ਗੁਰਮੁਖ ਤੇ ਪਰਵਾਣ, ਜਿਨ੍ਹਾਂ ਸਾਸ ਗਰਾਸ ਨਾ ਵਿਸਰੈ ਸੇ ਪੂਰੇ ਪੁਰਖ ਪ੍ਰਧਾਨ। ਉਹ ਪਰਮੇਸ਼ਰ ਦੇ ਦਰ ਦੇ ਪ੍ਰਧਾਨ ਵੀ ਨੇ, ਉਹ ਵਾਹਿਗੁਰੂ ਦੇ ਦਰ ਦੇ ਪੂਰਨ ਪੁਰਖ ਵੀ ਹਨ, ਪੂਰੇ ਪ੍ਰਧਾਨ। ਅਰਥ ਇਸ ਕਰਕੇ ਸਤਿਗੁਰੂ ਪਾਤਸ਼ਾਹ ਨੇ ਕਿਹਾ, ਭਾਈ ਜਦੋਂ ਤੱਕ ਤੂੰ ਉਹਦੀ ਹਜ਼ੂਰੀ ਦੇ ਅੰਦਰ ਨਹੀਂ ਵਸੇਂਗਾ, ਸਦਾ ਹਜ਼ੂਰ ਹਾਜ਼ਰ ਹੈ ਨਾਜ਼ਰ ਕਤੈ ਨਾ ਭਇਓ ਦੁਰਾਈ। ਜਦੋਂ ਇਹ ਮਹਿਸੂਸ ਕਰਾਂਗੇ ਅਸੀਂ, ਉਹ ਸਦਾ ਹਾਜ਼ਰ ਨਾਜ਼ਰ ਹੈ, ਉਹ ਕਿਤੇ ਦੂਰ ਨਹੀਂ ਹੈ, ਉਹ ਹਰ ਵਕਤ ਮੈਨੂੰ ਦੇਖ ਰਿਹਾ ਹੈ। ਦੇਖੋ ਇੱਕ ਇੱਕ ਬੇਨਤੀ ਸਮਝੋ, ਫਿਰ ਆਪਾਂ ਅੱਖਰੀ ਅਰਥਾਂ ਵੱਲ ਆਉਂਦੇ ਹਾਂ। ਆਪਾਂ ਨਾ ਕਿਸੇ ਵੱਡੇ ਸ਼ਾਪਿੰਗ ਮਾਲ 'ਚ ਜਾਂਦੇ ਹਾਂ ਇੱਦਾਂ, ਆਪਾਂ ਜਿੰਨੇ ਸਾਰੇ ਜਾਂਦੇ ਹੀ ਹਾਂ ਕਿਤੇ ਨਾ ਕਿਤੇ, ਉੱਥੇ ਇੱਦਾਂ ਲਿਖਿਆ ਹੁੰਦਾ ਨਾ ਕਿ ਆਪ ਸੀਸੀਟੀਵੀ ਕੈਮਰੇ ਕੀ ਨਿਗਰਾਨੀ ਮੇਂ ਹੈ, ਇੱਦਾਂ ਲਿਖਿਆ ਹੁੰਦਾ ਜੀ। ਅੱਛਾ, ਉਹ ਕਿਉਂ ਲਿਖਿਆ ਹੁੰਦਾ ਇੱਦਾਂ?
ਉਹਦਾ ਅਰਥ ਇਹ ਹੁੰਦਾ ਵੀ ਤੁਹਾਨੂੰ ਕੋਈ ਦੇਖ ਰਿਹਾ, ਮਾੜਾ ਕੰਮ ਨਾ ਕਰਿਓ ਭਾਈ, ਚੋਰੀ ਨਾ ਕਰਿਓ, ਕੋਈ ਚੀਜ਼ ਚੱਕਿਓ ਨਾ, ਤੁਹਾਨੂੰ ਕੋਈ ਦੇਖ ਰਿਹਾ। ਤੇ ਇਹ ਗੱਲ ਸੱਚ ਵੀ ਹੁੰਦੀ ਹੈ ਨਾ ਵੀ ਜਦੋਂ ਬੰਦਾ ਉਹ ਪੜ੍ਹੇ ਹੋਏ ਨੂੰ ਇਦਾਂ ਦੇਖ ਲੈਂਦਾ, ਉਦੋਂ ਫਿਰ ਜਿਹੜਾ ਚੋਰੀ ਕਰਨ ਦੀ ਬਿਰਤੀ ਨਾਲ ਗਿਆ ਹੁੰਦਾ ਉਹ ਵੀ ਹਟ ਜਾਂਦਾ ਵੀ ਨਹੀਂ, ਮੈਨੂੰ ਕੋਈ ਦੇਖ ਰਿਹਾ। ਉਹ ਬਿਲਕੁਲ ਬੰਦਾ ਸਹੀ ਚੱਲਦਾ। ਕਿਉਂ? ਕਿਉਂਕਿ ਉਹਦੇ ਦਿਮਾਗ ਵਿੱਚ ਇਹ ਹੈ ਵੀ ਮੈਨੂੰ ਕੋਈ ਦੇਖ ਰਿਹਾ, ਮੈਂ ਸੀਸੀਟੀ ਕੈਮਰੇ ਦੀ ਨਿਗਰਾਨੀ ਹੇਠ ਹਾਂ। ਗੁਰਮੁਖੋ, ਜਦੋਂ ਦਿਮਾਗ ਨੇ ਇਹ ਸਵੀਕਾਰ ਕਰ ਲਿਆ, ਹੁਣ ਅਸੀਂ ਸਵੀਕਾਰ ਕੀਤਾ ਨਾ ਇੱਦਾਂ ਵੀ ਹਮ ਸੀਸੀਟੀ ਕੈਮਰੇ ਕੀ ਨਿਗਰਾਨੀ ਮੇ ਹੈ, ਇਹ ਸਾਡੀ ਬੁੱਧੀ ਨੇ ਸਵੀਕਾਰ ਕਰ ਲਿਆ ਨਾ, ਅਸੀਂ ਕੋਈ ਮਾੜਾ ਕੰਮ ਨਹੀਂ ਕੀਤਾ ਉੱਥੇ। ਤੇ ਜੇ ਸਾਡਾ ਮਨ ਇਹ ਸਵੀਕਾਰ ਕਰ ਲੇ ਹਮ ਵਾਹਿਗੁਰੂ ਪਰਮੇਸ਼ਰ ਕੀ ਨਿਗਰਾਨੀ ਮੇ ਹੈ, ਜੇ ਇਹ ਇਹ ਦਿਮਾਗ ਬੁੱਧੀ ਸਵੀਕਾਰ ਕਰ ਲੇ ਇਸ ਗੱਲ ਨੂੰ ਵੀ ਅਸੀਂ ਚੌਵੀ ਘੰਟੇ ਹਰ ਸਮੇਂ ਉਸ ਵਾਹਿਗੁਰੂ ਪਰਮੇਸ਼ਰ ਦੀ ਨਿਗਰਾਨੀ ਕੀ ਹੁੰਦੀ ਹੈ? ਨਿਗਾਹ ਹੇਠ, ਉਹਦੀ ਨਿਗਾਹ ਦੇ ਹੇਠ ਹਾਂ। ਉਹ ਸਾਨੂੰ ਸਾਨੂੰ ਇੱਕ ਕੈਮਰਾ ਦੇਖ ਰਿਹਾ ਹੈ, ਅਸੀਂ ਇੱਕ ਥਾਂ ਉੱਤੇ ਬੁਰਾ ਕਰਮ ਨਹੀਂ ਕਰਦੇ। ਤੇ ਜਦੋਂ ਗੁਰਮੁਖੋ ਇਹ ਮਨ ਨੇ ਸਮਝ ਲਿਆ ਵੀ ਉਹ ਵਾਹਿਗੁਰੂ ਸਦਾ ਹੀ ਮੈਨੂੰ ਦੇਖ ਰਿਹਾ ਹੈ, ਇਹ ਮਨ ਨੇ ਸਵੀਕਾਰ ਕਰ ਲਿਆ, ਅਸੀਂ ਕਦੇ ਵੀ ਮਾੜਾ ਕਰਮ ਨਹੀਂ ਕਰਦੇ। ਕਦੋਂ ਮਾੜਾ ਕਰਮ ਕਰਦੇ ਆ? ਜਦੋਂ ਇਹ ਸਮਝ ਲੈਂਦੇ ਆ ਕੋਈ ਨਹੀਂ ਵੇਖਦਾ, ਉਦੋਂ ਹੀ ਹੁੰਦਾ ਮੈਨੂੰ ਕੋਈ ਨਹੀਂ ਦੇਖ ਰਿਹਾ, ਬਸ ਉਦੋਂ ਗੜਬੜ ਹੋ ਜਾਂਦੀ ਹੈ, ਉਦੋਂ ਮਨ ਬੁਰਾ ਪਾਸੇ ਚਲਾ ਜਾਂਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਪੂਰੇ ਜਨਾਂ ਦੀ ਨਿਸ਼ਾਨੀ ਇਹ ਹੁੰਦੀ ਹੈ, ਆਠ ਪਹਿਰ ਪ੍ਰਭ ਬਸੈ ਹਜ਼ੂਰੇ, ਉਹ ਅੱਠੇ ਪਹਿਰ ਉਹ ਸਦਾ ਹੀ ਉਹ ਵਾਹਿਗੁਰੂ ਦੀ ਹਜ਼ੂਰੀ ਵਿੱਚ ਵਸਦੇ ਹੈ, ਉਹ ਸਦਾ ਹੀ ਹਾਜ਼ਰ ਨਾਜ਼ਰ ਮੰਨਦੇ ਹਨ ਵਾਹਿਗੁਰੂ ਨੂੰ। ਕਹੋ ਨਾਨਕ ਸੇਈ ਜਨ ਪੂਰੇ, ਉਹ ਪੂਰੇ ਜਨ ਹਨ। ਹੁਣ ਗੁਰਮੁਖੋ ਪੂਰੇ ਜਨਾਂ ਦੇ ਲੱਛਣ ਕੀ ਨੇ? ਪਤਾ ਕਿਵੇਂ ਲੱਗਦਾ ਇਹ ਜਨ ਪੂਰੇ ਹਨ, ਇਹ ਮੁਕੰਮਲ ਪੁਰਸ਼ ਹੈ? ਤੋ ਆਰੰਭਤਾ ਗੁਰੂ ਅਰਜਨ ਸਾਹਿਬ ਕਰਦੇ ਨੇ, ਬੋਲੋ ਜਸ ਜਿਹਬਾ ਦਿਨ ਰਾਤ। ਉਹ ਪੂਰੇ ਜਨਾਂ ਦੀ ਪਹਿਲੀ ਨਿਸ਼ਾਨੀ ਇਹ ਹੈ ਕਿ ਉਹ ਦਿਨ ਰਾਤ ਉਸ ਵਾਹਿਗੁਰੂ ਪਰਮੇਸ਼ਰ ਦੀ ਵਡਿਆਈ ਬੋਲਦੇ ਆ। ਜਸ, ਜਸ ਕੀ ਹੁੰਦਾ? ਸਿਫਤ ਸਲਾਹ। ਬੋਲੋ, ਬੋਲਦੇ ਨੇ ਜਸ ਜਿਹਬਾ ਦਿਨ ਰਾਤ, ਦਿਨ ਰਾਤ ਉਹ ਇੱਕ ਵਾਹਿਗੁਰੂ ਪਰਮੇਸ਼ਰ ਦਾ ਜਸ ਹੀ ਬੋਲਦੇ ਆ। ਗੁਰਮੁਖੋ ਕੀ ਬੋਲਣਾ ਹੈ? ਦੇਖੋ ਆਰੰਭ ਤਾਂ ਗੁਰੂ ਅਰਜਨ ਸਾਹਿਬ ਨੇ ਬੋਲਣ ਤੋਂ ਕੀਤੀ।
ਜਿਸ ਦਿਨ ਗੁਰਮੁਖੋ ਸਾਨੂੰ ਇਹ ਸਮਝ ਪੈ ਗਈ ਨਾ ਅਸੀਂ ਕੀ ਬੋਲਣਾ ਤੇ ਕੀ ਨਹੀਂ ਬੋਲਣਾ, ਅੱਧਾ ਬਦਲਾਵ ਤੇ ਇੰਨੇ ਨਾਲ ਹੀ ਆ ਜਾਏਗਾ। ਇੱਕ ਬਚਨ ਆਉਂਦਾ ਹੈ ਭਗਤ ਬਾਬਾ ਕਬੀਰ ਸਾਹਿਬ ਦਾ, ਪੂਰਾ ਸ਼ਲੋਕ ਹੈ, ਇਕੱਲੇ ਬੋਲਣ ਦੇ ਉੱਤੇ ਹੈ। ਸੰਤ ਮਿਲੈ ਕਿਛ ਸੁਣੀਐ ਕਹੀਐ, ਮਿਲੈ ਅਸੰਤ ਮਸਟ ਕਰ ਰਹੀਐ। ਬਾਬਾ ਬੋਲਣਾ ਕਿਆ ਕਹੀਐ, ਜੈਸੇ RAM ਨਾਮ ਰਵ ਰਹੀਐ। ਸੰਤਨ ਸਿਉ ਬੋਲੇ ਉਪਕਾਰੀ, ਮੂਰਖ ਸਿਉ ਬੋਲੇ ਝੱਖ ਮਾਰੀ। ਬੋਲਤ ਬੋਲਤ ਬੜੈ ਵਿਕਾਰਾ, ਬਿਨ ਬੋਲੇ ਕਿਆ ਕਰੈ ਵਿਚਾਰਾ। ਕਹੋ ਕਬੀਰ ਛੂਛਾ ਘਟ ਬੋਲੇ, ਭਰਿਆ ਹੋਏ ਸੁ ਕਬੂ ਨਾ ਡੋਲੇ। ਪੂਰਾ ਸ਼ਬਦ ਇੱਕ ਬੋਲਣ ਦੇ ਉੱਤੇ ਆ ਵੀ ਕੀ ਬੋਲਣਾ ਕੀ ਨਹੀਂ ਬੋਲਣਾ। ਮਿਲੈ ਕਹਿਣ ਲੱਗੇ ਸੰਤ ਮਿਲੈ ਕਿਛ ਸੁਣੀਐ ਕਹੀਐ। ਸੰਤ ਦਾ ਕੀ ਅਰਥ ਹੈ? ਸਿਮਰਨ ਕਰਨ ਵਾਲਾ, ਬੰਦਗੀ ਕਰਨ ਵਾਲਾ। ਭਾਈ ਜੇ ਤੈਨੂੰ ਇਹ ਨਹੀਂ ਕਿ ਵੀ ਬਿਲਕੁਲ ਨਹੀਂ ਬੋਲਣਾ, ਚੁੱਪ ਹੀ ਰਹਿਣਾ, ਕਹਿੰਦੇ ਨਹੀਂ, ਇਹ ਪਰਮਾਤਮਾ ਨੇ ਜ਼ੁਬਾਨ ਲਾਈ ਹੈ, ਬੋਲਣ ਵਾਸਤੇ ਲਾਈ ਹੈ ਨਾ। ਪਰ ਕੀ ਬੋਲਣਾ, ਕਿੱਥੇ ਬੋਲਣਾ, ਕੀ ਨਹੀਂ ਬੋਲਣਾ, ਕਿੱਥੇ ਨਹੀਂ ਕੀ ਬੋਲਣਾ, ਇਹ ਤੈਨੂੰ ਸਮਝਣਾ ਪਏਗਾ। ਸੰਤ ਮਿਲੈ, ਸਿਮਰਨ ਕਰਨ ਵਾਲਾ ਮਿਲ ਜਾਏ ਤਾਂ, ਰੱਬ ਦੀਆਂ ਗੱਲਾਂ ਕਰਨ ਵਾਲਾ ਮਿਲ ਜਾਏ ਤਾਂ, ਕਿਛ ਸੁਣੀਐ ਕਹੀਐ, ਕੁਛ ਸੁਣ ਲੈਣਾ ਚਾਹੀਦਾ, ਕੁਛ ਬੋਲ ਵੀ ਲੈਣਾ ਚਾਹੀਦਾ, ਫਿਰ ਤਾਂ ਬੋਲਣਾ ਬਣਦਾ ਹੀ ਹੈ। ਮਿਲੈ ਅਸੰਤ, ਅਸੰਤ ਦਾ ਕੀ ਅਰਥ ਹੈ? ਪਾਪੀ ਮਿਲ ਜਾਏ ਤਾਂ ਕੋਈ, ਮਸਟ ਕਰ ਰਹੀਐ, ਉੱਥੇ ਭਾਈ ਫਿਰ ਚੁੱਪ ਹੀ ਰਹਿਣਾ ਚਾਹੀਦਾ। ਮਸਟ ਕੀ ਹੁੰਦਾ? ਚੁੱਪ। ਸਿਮਰਨ ਕਰਨ ਵਾਲਾ ਮਿਲਦਾ ਹੈ, ਗੁਰੂ ਦੀਆਂ ਗੱਲਾਂ ਕਰਨ ਵਾਲਾ ਮਿਲਦਾ ਹੈ ਤੇ ਬੋਲਿਆ ਕਰ। ਕੇਸੋ ਕੇਸੋ ਕੂਕੀਐ ਨਾ ਸੋਈਐ ਆਸਾਰ, ਰਾਤ ਦਿਵਸ ਕੇ ਕੂਕਣੇ ਕਬੂ ਕੈ ਸੁਣੈ ਪੁਕਾਰ। ਫਿਰ ਤੇ ਦਿਨ ਰਾਤ ਕੂਕਾ ਮਾਰ, ਕੀ ਪਤਾ ਰੱਬ ਦੇ ਘਰ ਤੇਰੀ ਆਵਾਜ਼ ਕਦੋਂ ਪਹੁੰਚ ਜਾਏ ਜੇ ਰੱਬ ਦੀ ਬੰਦਗੀ 'ਚ ਬੋਲ ਰਿਹਾ ਤੇ। ਪਰ ਜਦੋਂ ਕੋਈ ਨਿੰਦਿਆ ਕਰਨ ਵਾਲਾ, ਕੋਈ ਬੁਰਾਈ ਕਰਨ ਵਾਲਾ ਅਸੰਤ ਮਿਲ ਗਿਆ, ਫਿਰ ਨਾ ਬੋਲੀ, ਫਿਰ ਚੁੱਪ ਕਰ ਜੀ। ਮਿਲੈ ਅਸੰਤ ਮਸਟ ਕਰ ਰਹੀਐ। ਬਾਬਾ ਬੋਲਣਾ ਕਿਆ ਕਹੀਐ, ਬਾਬਾ ਕੀ ਬੋਲੀਏ, ਕਿਵੇਂ ਬੋਲੀਏ? ਜੈਸੇ RAM ਨਾਮ ਰਵ ਰਹੀਐ। ਬੋਲਣਾ ਹੋਵੇ ਤੇ ਭਾਈ ਵਾਹਿਗੁਰੂ ਦੇ ਪਰਮੇਸ਼ਰ ਦੇ ਨਾਮ ਦੇ ਵਿੱਚ ਰਮੇ ਰਹੀਏ, ਬਸ ਇਹੀ ਬੋਲਣਾ ਹੈ।
ਅਗਲਾ ਬਚਨ ਕਿਹਾ, ਸੰਤਨ ਸਿਉ ਬੋਲੇ ਉਪਕਾਰੀ। ਰੱਬ ਦੇ ਪਿਆਰਿਆਂ ਦੇ ਨਾਲ ਬੋਲੇਗਾ ਤੇ ਪਰ ਉਪਕਾਰੀ ਬਣੇਗਾ, ਉਪਕਾਰੀ ਬਣੇਗਾ, ਸੇਵਾਦਾਰ ਬਣੇਗਾ। ਮੂਰਖ ਸਿਉ ਬੋਲੇ ਝੱਖ ਮਾਰੀ, ਜੇ ਮੂਰਖਾਂ ਨਾਲ ਬੋਲੇਗਾ ਤੇ ਝੱਖ ਮਾਰਨ ਵਾਲਾ ਬਣੇਗਾ। ਝੱਖ ਮਾਰਨਾ ਕੀ ਹੁੰਦਾ? ਮੂਰਖਤਾ ਭਰੀਆਂ ਗੱਲਾਂ। ਰੱਬ ਦੇ ਪਿਆਰਿਆਂ ਨਾਲ ਬੋਲੇਗਾ ਤੇ ਉਪਕਾਰੀ ਬਣੇਗਾ, ਚੰਗਾ ਪੁਰਸ਼ ਬਣੇਗਾ। ਜੇ ਮੂਰਖਾਂ ਨਾਲ ਬੋਲੇਗਾ ਤੇ ਝੱਖ ਮਾਰੀ ਵਾਲਾ ਬੋਲੇਗਾ, ਬਣ ਉਹੋ ਜਿਹਾ ਬਣ ਜਾਏਗਾ। ਸੰਤਨ ਸਿਉ ਬੋਲੇ ਉਪਕਾਰੀ, ਮੂਰਖ ਸਿਉ ਬੋਲੇ ਝੱਖ ਮਾਰੀ, ਬੋਲਤ ਬੋਲਤ ਬੜੈ ਬਕਾਰਾ। ਮੂਰਖਾਂ ਨਾਲ ਬੋਲੀਏ ਤੇ ਇਦਾਂ ਵਿਸ਼ੇ ਵਿਕਾਰ ਵੱਧਦੇ ਆ ਜ਼ਿੰਦਗੀ ਵਿੱਚ, ਬੁਰਾਈਆਂ ਵੱਧਦੀਆਂ ਨੇ। ਬਿਨ ਬੋਲੇ ਕਿਆ ਕਰੈ ਵਿਚਾਰਾ। ਪਰ ਕਹਿਣ ਲੱਗੇ ਇਹਦਾ ਭਾਵ ਇਹ ਵੀ ਨਹੀਂ ਵੀ ਚੁੱਪ ਹੀ ਰਹਿਣਾ ਭਾਈ, ਬਿਨਾਂ ਬੋਲਿਆਂ ਰੱਬ ਦੀਆਂ ਗੱਲਾਂ ਵੀ ਨਹੀਂ ਹੁੰਦੀਆਂ। ਅਖੀਰ ਤੇ ਕਿਹਾ, ਕਹੋ ਕਬੀਰ ਛੂਛਾ ਘਟ ਬੋਲੇ। ਘਟ ਕੀ ਹੁੰਦਾ? ਘੜਾ। ਘਟ ਦਾ ਅਰਥ ਥੋੜਾ ਨਹੀਂ ਹੈ ਇੱਥੇ, ਘਟ ਦਾ ਕੀ ਅਰਥ ਹੈ? ਘੜਾ। ਕਹੋ ਕਬੀਰ, ਕਬੀਰ ਕਹਿੰਦਾ ਹੈ ਛੂਛਾ ਘਟ ਬੋਲੇ, ਖਾਲੀ ਬੰਦਾ ਬਹੁਤਾ ਬੋਲਦਾ ਹੈ। ਛੂਛਾ ਕੀ ਹੁੰਦਾ? ਖਾਲੀ। ਜਿਹੜਾ ਖਾਲੀ ਹੈ ਨਾ ਗੁਰਮੁਖੋ, ਰੌਲਾ ਬਹੁਤਾ ਪਾਏਗਾ ਉਹ। ਤੁਸੀਂ ਕਦੇ ਇਹ ਧਿਆਨ ਦਿਓ ਜੀ, ਜਿਹੜਾ ਬੰਦਾ ਇਮਾਨਦਾਰ ਹੋਣ ਦੀਆਂ ਬਾਹਲੀਆਂ ਡੀਂਗਾਂ ਮਾਰੇਗਾ ਉਹ ਬੇਈਮਾਨ ਹੁੰਦਾ ਹੈ। ਇਹ ਸਾਈਕੋਲੋਜੀ ਇਹ ਗੱਲ ਕਹਿੰਦੀ ਹੈ, ਜਿਹੜਾ ਬੰਦਾ ਆਪਣੇ ਆਪ ਨੂੰ ਬਹੁਤੀਆਂ ਇਮਾਨਦਾਰ ਹੋਣ ਦੀਆਂ ਗੱਲਾਂ ਕਰੇਗਾ ਉਹ ਬੇਈਮਾਨ ਬਹੁਤਾ ਹੁੰਦਾ ਹੈ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਬਸ ਓਨਾ ਹੀ ਬੋਲ ਜਿੰਨੇ ਬੋਲਾਂ ਵਿੱਚ ਪਰਮਾਤਮਾ ਦੀ ਬੰਦਗੀ ਹੈ, ਓਨਾ ਹੀ ਬੋਲ ਜਿੰਨੇ ਬੋਲਾਂ ਵਿੱਚ ਵਾਹਿਗੁਰੂ ਦਾ ਸਿਮਰਨ ਹੈ, ਓਨਾ ਕੁ ਬੋਲ ਬਸ। ਦੇਖੋ ਨਾ, ਜਪਜੀ ਸਾਹਿਬ ਦੀ ਬਾਣੀ ਪੜ੍ਹਦੇ ਆ ਗੁਰਮੁਖੋ, ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਬੋਲਣ ਤੋਂ ਪਹਿਲਾਂ ਇਹ ਪਤਾ ਕਰ ਕਿਹੜੇ ਬੋਲ ਬੋਲਾਂ ਰੱਬ ਪਿਆਰ ਕਰੇ। ਗੁਰੂ ਬਾਬੇ ਨੇ ਪਹਿਲਾਂ ਹੀ ਕਹਿ ਦਿੱਤਾ, ਮੋਹੋਂ ਕੈ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਜਿਹਨੂੰ ਸੁਣ ਕੇ ਪਰਮਾਤਮਾ ਸਾਨੂੰ ਪਿਆਰ ਕਰੇ ਉਹ ਬਚਨ ਬੋਲਿਆ ਕਰ। ਸਾਨੂੰ ਬੋਲਣਾ ਸਿਖਾਇਆ ਨਾ ਵੀ ਕੀ ਬੋਲਣਾ ਹੈ। ਇਸ ਕਰਕੇ ਕਹੋ ਕਬੀਰ ਛੂਛਾ ਘਟ ਬੋਲੇ, ਭਰਿਆ ਹੋਏ ਸੋ ਕਬੂ ਨਾ ਡੋਲੇ। ਜਿਹੜਾ ਭਰਿਆ ਹੋਵੇ ਨਾ ਉਹ ਬੇਪਰਵਾਹ ਹੁੰਦਾ ਹੈ, ਉਹਨੂੰ ਉਹਨੂੰ ਦਿਖਾਉਣਾ ਨਹੀਂ ਪੈਂਦਾ ਮੈਂ ਬਹੁਤ ਇਮਾਨਦਾਰ ਹਾਂ। ਭਰਿਆ ਨਾ ਉਹ, ਖਤਰਾ ਹੀ ਕੋਈ ਨਹੀਂ ਹੈ। ਇਦਾਂ ਕਰਕੇ ਤੋ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਕਹਿ ਰਹੇ ਨੇ, ਬੋਲੋ ਜਸ ਜਿਹਬਾ ਦਿਨ ਰਾਤ।
ਭਾਈ ਜੇ ਬੋਲਣਾ ਹੈ, ਜਿਹੜੇ ਪੂਰਨ ਪੁਰਖ ਨੇ ਉਹ ਬੋਲਦੇ ਨੇ ਉਹ ਵੀ, ਪਰ ਪਾਤਸ਼ਾਹ ਕਹਿੰਦੇ ਕੀ ਬੋਲਦੇ ਨੇ? ਜਸ ਜਿਹਬਾ, ਜਿਹਬਾ ਦੇ ਨਾਲ ਉਸ ਪਰਮਾਤਮਾ ਦਾ ਜਸ ਬੋਲਦੇ ਨੇ, ਉਹਦੀ ਵਡਿਆਈ ਬੋਲਦੇ ਹਨ। ਪ੍ਰਭ ਆਪਣੇ ਜਨ ਕੀਨੀ ਦਾਤ। ਪਰ ਜਿਹੜਾ ਜਸ ਬੋਲਣ ਵਾਲੀ ਗੱਲ ਹੈ ਨਾ, ਪਾਤਸ਼ਾਹ ਕਹਿੰਦੇ ਇਹ ਉਹਨਾਂ ਦੀ ਦਾਤ ਝੋਲੀ ਪੈਂਦੀ ਹੈ ਜਿਨ੍ਹਾਂ ਉੱਪਰ ਇਹ ਕਿਰਪਾ ਪ੍ਰਭੂ ਨੇ ਆਪ ਕੀਤੀ ਹੈ। ਗੁਰਮੁਖੋ, ਦੁਨੀਆ ਦੀਆਂ ਬੁਰਾਈਆਂ, ਚੁਗਲੀਆਂ, ਨਿੰਦਿਆ ਇਹ ਇਹ ਆਪਣੀ ਹੰਕਾਰ ਨਾਲ ਵੀ ਕੀਤੀ ਜਾ ਸਕਦੀ ਹੈ, ਪਰ ਵਾਹਿਗੁਰੂ ਪਰਮੇਸ਼ਰ ਦੀ ਸਿਫਤ ਸਲਾਹ ਗੁਰੂ ਅਰਜਨ ਸਾਹਿਬ ਕਹਿਣ ਲੱਗੇ ਉਹਦੀ ਕਿਰਪਾ ਨਾਲ ਹੀ ਹੁੰਦੀ ਹੈ। ਕਰੈ ਭਗਤ ਆਤਮ ਕੈ ਚਾਈ, ਆ ਹੈ ਪੂਰਨ ਪੁਰਖ ਦੀ ਨਿਸ਼ਾਨੀ, ਪੂਰੇ ਜਨ ਦੀ ਨਿਸ਼ਾਨੀ ਕੀ? ਕਰੈ ਭਗਤ, ਕਰਦੇ ਨੇ ਭਗਤੀ, ਤਰੀਕਾ ਕੀ ਹੈ? ਆਤਮ ਕੈ ਚਾਏ, ਆਤਮਾ ਦੇ ਚਾਅ ਨਾਲ, ਮਨ ਦੇ ਚਾਅ ਨਾਲ ਕਰਦੇ ਆ, ਬੱਧਾ ਚੱਟੀ ਨਹੀਂ ਕਰਦੇ। ਬੱਧਾ ਚੱਟੀ ਜੋ ਕਰੇ ਨਾ ਗੁਣ ਨਾ ਉਪਕਾਰ, ਬੱਧਾ ਚੱਟੀ ਨਹੀਂ ਹੈ। ਗੁਰਮੁਖੋ, ਕਈ ਵਾਰ ਨਾ ਅਸੀਂ ਕਿਸੇ ਰਿਸ਼ਤੇਦਾਰ ਸਾਨੂੰ ਸਵਾਲ ਪਾ ਦਿੰਦਾ, ਸਾਡਾ ਮਨ ਨਹੀਂ ਕਰਦਾ ਹੁੰਦਾ ਉਹ ਗੱਲ ਮੰਨਣ ਵਾਸਤੇ, ਪਰ ਕਹਿੰਦੇ ਕੀ ਕਰੀਏ ਜੀ, ਹੁਣ ਦੁਨਿਆਵੀ ਤੌਰ ਉੱਤੇ ਗੱਲਬਾਤ ਕਰਨੀ ਪਏਗੀ, ਕਰ ਦਿੰਦੇ ਬੱਧਾ ਚੱਟੀ ਜੀ। ਭਾਈ ਦੁਨਿਆਵੀ ਤੌਰ ਉੱਤੇ ਗੱਲ ਮੰਨਣੀ ਪਏਗੀ, ਵੈਸੇ ਅੰਦਰਲਾ ਮਨ ਤਾਂ ਨਹੀਂ ਕਰਦਾ। ਪਰ ਚੇਤਾ ਰੱਖੋ, ਜਦੋਂ ਪਰਮਾਤਮਾ ਨਾਲ ਰਿਸ਼ਤਾ ਗੰਢਣਾ ਨਾ, ਜਦੋਂ ਪਰਮਾਤਮਾ ਨਾਲ ਪ੍ਰੀਤ ਨਿਭਾਉਣੀ ਹੈ, ਰਿਸ਼ਤੇਦਾਰੀ ਨਿਭਾਉਣੀ ਹੋਵੇ ਤੇ ਉੱਪਰੋਂ ਉੱਪਰੋਂ ਵੀ ਹਾਂ ਕਰ ਜਾਂਦੇ, ਚਲੋ ਕੁਛ ਨਹੀਂ ਹੁੰਦਾ। ਪਰ ਜੇ ਰਿਸ਼ਤਾ ਪਰਮਾਤਮਾ ਨਾਲ ਨਿਭਾਉਣਾ ਹੈ ਨਾ, ਫਿਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਬੱਧਾ ਚੱਟੀ ਨਾ ਕਰ, ਫਿਰ ਤੇ ਅੰਦਰੋਂ ਜੁੜ। ਕਰੈ ਭਗਤ ਆਤਮ ਕੈ ਚਾਏ, ਜਿਹੜੇ ਪੂਰੇ ਜਨ ਨੇ ਨਾ, ਉਹ ਪਰਮਾਤਮਾ ਦੀ ਭਗਤੀ ਇਦਾਂ ਆਤਮਾ ਦੇ ਚਾਅ ਨਾਲ ਕਰਦੇ ਆ। ਆਤਮਾ ਚਾਅ ਕੀ ਹੁੰਦਾ? ਮਨ ਤੋਂ ਚਾਅ ਨਾਲ ਇਦਾਂ। ਗੁਰਮੁਖੋ, ਜਿਹੜੀ ਚੀਜ਼ ਚਾਅ ਨਾਲ ਕਰੀਏ ਨਾ, ਉਹ ਥਕਾਵਟ ਨਹੀਂ ਆਉਂਦੀ। ਜਿਹੜੀ ਚੀਜ਼ ਆਤਮਾ ਦੇ ਚਾਅ ਨਾਲ ਕਰੀਏ ਇਦਾਂ ਕਰਕੇ, ਤੁਸੀਂ ਤੁਸੀਂ ਕਦੇ ਵੇਖੋ ਨਾ, ਕਦੇ ਘਰ ਵਿੱਚ ਆਪਾਂ ਬੈਠੇ ਟੀਵੀ ਦੇਖਦੇ ਹੋਈਏ, ਤਿੰਨ ਤਿੰਨ ਚਾਰ ਚਾਰ ਘੰਟੇ ਇਦਾਂ ਲੰਘ ਜਾਂਦੇ ਆ ਨਾ। ਕਿਉਂ? ਸਾਡੀ ਮਜਬੂਰੀ ਨਹੀਂ ਹੁੰਦੀ। ਸਾਡੇ ਮਨ 'ਚ ਕੀ ਹੁੰਦਾ, ਜਦੋਂ ਮਰਜ਼ੀ ਹਟ ਜਾਈਏ, ਚਾਅ ਨਾਲ ਦੇਖਦੇ ਆ। ਗੁਰੂ ਪਾਤਸ਼ਾਹ ਕਹਿੰਦੇ ਚਾਅ ਨਾਲ ਕਰ। ਗੁਰੂ ਨੇ ਇਹ ਕਿਹਾ ਹੀ ਨਹੀਂ ਤੂੰ ਦਸ ਘੰਟੇ ਕਰ। ਤੇ ਇੱਕ ਨੁਕਤਾ ਬੜੇ ਧਿਆਨ ਨਾਲ ਸਮਝੋ, ਗੁਰੂ ਨੇ ਕਦੇ ਨਹੀਂ ਕਿਹਾ ਤੂੰ ਦਸ ਦਸ ਘੰਟੇ ਬੰਦਗੀ ਕਰ। ਨਹੀਂ, ਤੂੰ ਕਾਰੋਬਾਰੀ ਹੈ, ਤੂੰ ਦੁਕਾਨ ਤੇ ਵੀ ਬੈਠਣਾ, ਤੂੰ ਦਫ਼ਤਰ ਵਿੱਚ ਵੀ ਬੈਠਣਾ, ਤੂੰ ਖੇਤ ਵਿੱਚ ਹਲ ਵੀ ਵਾਹੁਣਾ, ਸੁਬਾਹ ਸ਼ਾਮ ਕਰ।
ਤਾਂ ਹੀ ਤਾਂ ਹੀ ਦਿੱਤਾ ਨਾ ਸਾਨੂੰ ਦਿੱਤਾ ਸਿਧਾਂਤ, ਹਾਥ ਪਾਮ ਕਰ ਕਾਮ ਸਭ ਚਿਤ ਨਿਰੰਜਣ ਨਾਲ। ਤਰੀਕਾ ਹੀ ਬੜਾ ਸੌਖਾ ਦਿੱਤਾ ਇਦਾਂ ਕਰਕੇ। ਉਹਦਾ ਕਾਰਨ ਕੀ ਸੀ? ਗੁਰੂ ਪਾਤਸ਼ਾਹ ਕਹਿੰਦੇ ਕਿਨ ਕਾ ਏਕ ਜਿਸ ਜੀ ਵਸਾਵੈ। ਤੈਨੂੰ ਕਿਹਨੇ ਕਿਹਾ ਵੀ ਦਸ ਘੰਟੇ ਪੜ੍ਹੀ ਜਾਇਆ ਕਰ? ਵਸਾ ਹਿਰਦੇ ਚ, ਅੰਦਰ ਲੈ ਕੇ ਜਾ, ਅੰਦਰ। ਇਸ ਮੈਂ ਗੁਰੂ ਕਈ ਵਾਰ ਕਹਿਣਾ ਹੁੰਦਾ, ਮੈਂ ਫਲਾਨੇ ਮਹਾਂਪੁਰਸ਼ ਸਨ ਜੀ, ਉਹ ਗਿਆਰਾਂ ਪਾਠ SukhmaniSahib ਦੇ ਕਰਦੇ ਸਨ। ਠੀਕ ਆ, ਕਰਦੇ ਹੋਣਗੇ ਭਾਈ, ਮਹਾਂਪੁਰਖਾਂ ਦਾ ਜਿਹੜਾ ਸੀ ਉਹ ਕਰਮ ਇਦਾਂ ਦਾ ਹੋਏਗਾ। ਹੁਣ ਕੋਈ ਅਸੀਂ ਅਸੀਂ ਇੱਥੇ ਰਹਿੰਦੇ ਹਾਂ ਗੁਰਮੁਖੋ, ਮੇਰੇ ਵਰਗਾ ਬੰਦਾ ਪੰਜ ਘੰਟੇ ਪਾਠ SukhmaniSahib ਦਾ ਕਰ ਸਕਦਾ, ਪਰ ਜਿਹਨੇ ਦਫ਼ਤਰ ਵਿੱਚ ਜਾ ਕੇ ਬੈਠਣਾ ਹੈ, ਜਾ ਕੇ ਦੁਕਾਨ ਤੇ ਬੈਠਣਾ ਹੈ, ਜਿਹਨੇ ਦਸ ਘੰਟੇ ਖੇਤ ਵਿੱਚ ਹਲ ਵਾਹੁਣਾ, ਉਹ ਕਿਵੇਂ ਕਰੇਗਾ? ਪਾਤਸ਼ਾਹ ਕਹਿੰਦੇ ਬਸ ਇਹ ਨਾ ਕਰ ਵੀ ਇੰਨਾ ਕਰਨਾ, ਇਹ ਕਰ ਵੀ ਜਿੰਨਾ ਕਰਨਾ ਚਾਅ ਨਾਲ ਕਰ। ਬਸ ਜਿੰਨਾ ਕਰਨਾ ਚਾਅ ਨਾਲ ਕਰ, ਉਤਸ਼ਾਹ ਨਾਲ ਕਰ। ਆਤਮ ਕੈ ਚਾਈ, ਆਤਮਾ ਤੋਂ ਚਾਅ ਦੇ ਨਾਲ ਕਰ। ਇਦਾਂ ਕਰੈ ਭਗਤ ਆਤਮ ਕੈ ਚਾਏ, ਪ੍ਰਭ ਆਪਣੇ ਸਿਉ ਰਹੈ ਸਮਾਏ। ਤੇ ਹਰ ਵਕਤ ਉਸ ਵਾਹਿਗੁਰੂ ਪਰਮੇਸ਼ਰ ਦੇ ਹੁਕਮ ਦੇ ਅੰਦਰ ਸਮਾਏ ਰਹਿਣਾ ਹੈ। ਜੋ ਹੋਵਾ, ਜੋ ਪਹਿਲਾਂ ਹੋ ਚੁੱਕਿਆ, ਹੋਵਤ ਜੋ ਹੋਣਾ ਹੈ, ਸੋ ਜਾਣੈ, ਜਾਣ ਲੈਂਦਾ, ਉਹ ਸਭ ਕੁਝ ਪਰਮਾਤਮਾ ਦੇ ਭਾਣੇ ਅੰਦਰ ਹੀ ਹੋਣਾ। ਇਹ ਹੈ ਪੂਰੇ ਜਨ ਦੀ ਨਿਸ਼ਾਨੀ। ਕੀ ਨਿਸ਼ਾਨੀ ਹੈ? ਜੋ ਹੋ ਗਿਆ ਹੋਆ, ਉਹ ਵੀ ਉਹਦੇ ਹੁਕਮ ਦੇ ਅੰਦਰ ਹੈ। ਹੋਵਤ, ਜੋ ਹੋਣਾ ਹੈ ਆਉਣ ਵਾਲੇ ਸਮੇਂ 'ਚ, ਉਹ ਵੀ ਉਸ ਦੇ ਹੁਕਮ ਅੰਦਰ ਹੀ ਹੋਵੇਗਾ। ਜੋ ਹੋਵਾ ਹੋਵਤ ਸੋ ਜਾਣੈ, ਉਹਨੂੰ ਜਾਣ ਲੈਂਦਾ। ਕੀ ਜਾਣ ਲੈਂਦਾ? ਪ੍ਰਭ ਆਪਣੇ ਕਾ ਹੁਕਮ ਪਛਾਨੈ, ਉਹ ਵਾਹਿਗੁਰੂ ਪਰਮੇਸ਼ਰ ਦੇ ਹੁਕਮ ਨੂੰ, ਉਹਦੇ ਨਿਜ਼ਮ ਨੂੰ ਪਛਾਣ ਲੈਂਦਾ ਹੈ, ਜਾਣ ਲੈਂਦਾ, ਮੇਰੇ ਹੱਥ ਕੁਛ ਵੀ ਨਹੀਂ ਹੈ। ਜੋ ਪਿੱਛੇ ਹੋਇਆ ਉਹਦੇ ਵਿੱਚ ਵੀ ਮੇਰਾ ਜ਼ੋਰ ਨਹੀਂ ਚੱਲਿਆ, ਜੋ ਅੱਗੇ ਹੋਣਾ ਉਹਦੇ ਵਿੱਚ ਵੀ ਮੇਰਾ ਜ਼ੋਰ ਨਹੀਂ ਚੱਲਣਾ। ਤਿਸ ਕੀ ਮਹਿਮਾ ਕੌਣ ਬਖਾਨੋ। ਪਾਤਸ਼ਾਹ ਕਹਿੰਦੇ ਜੇ ਕੋਈ ਐਸਾ ਜਨ ਹੋਵੇ, ਹੁਕਮ ਵਿੱਚ ਰਹਿਣ ਵਾਲਾ ਹੋਵੇ, ਉਸ ਪਰਮੇਸ਼ਰ ਦੀ ਹਜ਼ੂਰੀ ਵਿੱਚ ਵਸਣ ਵਾਲਾ ਹੋਵੇ, ਜੇਬਾਂ ਤੋਂ ਉਹਦੇ ਜਸ ਨੂੰ ਗਾਉਣ ਵਾਲਾ ਹੋਵੇ, ਪਰਮਾਤਮਾ ਦੀ ਭਗਤੀ ਚਾਅ ਦੇ ਨਾਲ ਕਰਨ ਵਾਲਾ ਹੋਵੇ, ਤਿਸ ਕੀ ਮਹਿਮਾ ਕੌਣ ਬਖਾਨੋ। ਫਿਰ ਐਸੇ ਪੂਰਨ ਪੁਰਖ ਦੀ ਮਹਿਮਾ ਵਡਿਆਈ ਦੀ ਵਖਿਆ ਦੀ ਵਿਆਖਿਆ ਕੌਣ ਕਰ ਸਕਦਾ ਹੈ? ਭਾਵ ਕੋਈ ਨਹੀਂ ਕਰ ਸਕਦਾ। ਤਿਸ ਕਾ ਗੁਣ ਕਹਿ ਏਕ ਨਾ ਜਾਣੋ, ਉਹਦੇ ਕਿੰਨੇ ਗੁਣਾਂ ਨੂੰ ਕਹਿ ਲਈਏ ਅਸੀਂ, ਐਸੇ ਪੂਰਨ ਪੁਰਖ ਬੰਦਗੀ ਕਰਨ ਵਾਲੇ ਦੇ ਇੱਕ ਵੀ ਗੁਣ ਨੂੰ ਨਹੀਂ ਜਾਣ ਸਕਦੇ। ਆਠ ਪਹਿਰ ਪ੍ਰਭ ਬਸੈ ਹਜੂਰੇ, ਅੱਠੇ ਪਹਿਰ ਉਹ ਵਾਹਿਗੁਰੂ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਵਸਦਾ ਹੈ। ਜਿਵੇਂ ਉਹ ਗੁਰਮੁਖੋ ਸ਼ਾਇਦ ਇੱਕ ਵਾਰੀ ਗੱਲ ਪਹਿਲਾਂ ਸਾਂਝੀ ਕੀਤੀ ਸੀ ਨਾ, ਉਹ ਸ਼੍ਰੀ ਕ੍ਰਿਸ਼ਨ ਜੀ ਦੇ ਕੋਲ ਦੁਰਯੋਧਨ ਵੀ ਆ ਗਿਆ ਤੇ ਅਰਜੁਨ ਵੀ ਆ ਗਿਆ। ਦੋਨਾਂ ਨੂੰ ਕਬੂਤਰ ਦਿੱਤੇ, ਹੇ ਅਰਜੁਨ, ਜਿੱਥੇ ਕੋਈ ਨਾ ਦੇਖਦਾ ਹੋਵੇ ਉੱਥੇ ਜਾ ਕੇ ਇਹਦਾ ਗਲ ਮਰੋੜ ਦੀਂ। ਦੋਨਾਂ ਨੂੰ ਭੇਜ ਦਿੱਤਾ। ਦੁਰਯੋਧਨ ਗੁਰਮੁਖ ਹੋ ਗਿਆ, ਥੋੜਾ ਜਿਹਾ ਏਦਾਂ ਮਹਿਲ ਤੋਂ ਬਾਹਰ ਨਿਕਲਿਆ, ਆਸਾ ਪਾਸਾ ਦੇਖਿਆ, ਕਬੂਤਰ ਦੀ ਧੌਣ ਮਰੋੜੀ ਤੇ ਵਾਪਸ ਲਿਆਂਦਾ। ਅਰਜੁਨ ਸਾਰਾ ਦਿਨ ਫਿਰਦਾ ਰਿਹਾ, ਸ਼ਾਮ ਨੂੰ ਕਬੂਤਰ ਜਿਉਂਦਾ ਵਾਪਸ ਲੈ ਕੇ ਆ ਗਿਆ। ਪੁੱਛਿਆ, ਅਰਜੁਨ ਤੂੰ ਕਿਉਂ ਵਾਪਸ ਆ ਗਿਆ? ਕਹਿਣ ਲੱਗਾ, ਹੇ ਭਗਵਾਨ, ਬਹੁਤ ਥਾਵਾਂ ਐਸੀਆਂ ਮਿਲੀਆਂ ਜਿੱਥੇ ਕੋਈ ਬੰਦਾ ਨਹੀਂ ਸੀ ਦੇਖ ਰਿਹਾ, ਬਹੁਤ ਥਾਵਾਂ ਐਸੀਆਂ ਦੇਖੀਆਂ ਜਿੱਥੇ ਕੋਈ ਪਸ਼ੂ ਪੰਛੀ ਨਹੀਂ ਸੀ ਦੇਖ ਰਿਹਾ, ਪਰ ਇੱਕ ਵੀ ਥਾਂ ਐਸੀ ਨਹੀਂ ਮਿਲੀ ਜਿੱਥੇ ਪਰਮਾਤਮਾ ਪ੍ਰਭੂ ਨਾ ਦੇਖਦਾ ਹੋਵੇ। ਇੱਕ ਵੀ ਥਾਂ ਨਹੀਂ ਮਿਲੀ ਐਸੀ। ਬਸ ਗੁਰਮੁਖੋ, ਪਾਪ ਛੁੱਟ ਗਿਆ ਨਾ ਜਦੋਂ ਇਹ ਇਹ ਕਹਿ ਦਿੱਤਾ ਵੀ ਕੋਈ ਥਾਂ ਨਹੀਂ ਹੈ ਜਿੱਥੇ ਰੱਬ ਨਾ ਹੋਵੇ, ਛੁੱਟ ਗਏ ਨੇ ਪਾਪ, ਛੁੱਟ ਗਈਆਂ ਬੁਰਾਈਆਂ। ਤੋ ਆਠ ਪਹਿਰ ਪ੍ਰਭ ਬਸੈ ਹਜ਼ੂਰੇ, ਇਦਾਂ ਇਦਾਂ ਮਨ 'ਚ ਇਹ ਗੱਲ ਪੱਕੀ ਧਾਰਨ ਕਰ ਲੈਣੀ ਹੈ, ਮੈਂ ਸਦਾ ਉਸ ਵਾਹਿਗੁਰੂ ਦੀ ਹਜ਼ੂਰੀ ਦੇ ਵਿੱਚ ਹਾਂ। ਹੁੰਦਾ ਨਾ ਇਦਾਂ ਇਦਾਂ ਹੁੰਦਾ ਆਪਾਂ ਵੀ ਗੁਰਦੁਆਰੇ ਜਾ ਕੇ ਝੂਠ ਨਹੀਂ ਬੋਲਣਾ। ਆਮ ਤੌਰ ਸਾਡਾ ਇਹ ਸੁਭਾਅ ਹੁੰਦਾ ਇਦਾਂ ਵੀ ਜੀ ਗੁਰਦੁਆਰਾ ਹੈ, ਇੱਥੇ ਥੋੜਾ ਇੱਥੇ ਨਿੰਦਿਆ ਨਹੀਂ ਕਰਨੀ ਕਿਉਂਕਿ ਗੁਰੂ ਦਾ ਦੁਆਰਾ ਹੈ, ਇੱਥੇ ਝੂਠ ਨਹੀਂ ਬੋਲਣਾ, ਇੱਥੇ ਪਾਪ ਨਹੀਂ ਕਰਨਾ। ਕਿਉਂ? ਕਿਉਂਕਿ ਗੁਰੂ ਜੀ ਰਹਿੰਦੇ ਹਨ। ਤੇ ਜੇ ਇਹ ਸਦਾ ਹੀ ਮਹਿਸੂਸ ਕਰ ਲਈਏ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਗੁਰੂ ਕਦੇ ਪਾਪ ਨਹੀਂ ਕਰਾਂਗੇ, ਇਹ ਗੁਰੂ ਤੇ ਸਦਾ ਹੀ ਮੇਰੇ ਨਾਲ ਹੈ। ਆਠ ਪਹਿਰ ਪ੍ਰਭ ਬਸੈ ਹਜ਼ੂਰੇ, ਕਹੋ ਨਾਨਕ ਸੇਈ ਜਨ ਪੂਰੇ। ਹੇ ਨਾਨਕ, ਉਹ ਜਨ, ਉਹ ਪੁਰਖ ਪੂਰਨ ਹਨ, ਉਹ ਬੰਦਗੀ ਕਰਨ ਵਾਲੇ ਮੁਕੰਮਲ ਪੁਰਸ਼ ਹਨ ਜਿਹੜੇ ਸਦਾ ਉਸ ਵਾਹਿਗੁਰੂ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਵਸਦੇ ਹਨ। ਪਾਤਸ਼ਾਹ ਕਿਰਪਾ ਕਰਨ, ਕਦੇ ਗੁਰਮੁਖੋ ਇਹ ਵਾਹਿਗੁਰੂ ਜੀ ਦੀ ਕਿਰਪਾ ਦੀ ਦਾਤ ਕਿਣਕਾ ਮਾਤਰ ਕਦੇ ਸਾਡੀ ਝੋਲੀ ਵੀ ਪੈ ਜਾਏ, ਇਹਦੇ ਲਈ ਸਦਾ ਹੀ ਵਾਹਿਗੁਰੂ ਪਰਮੇਸ਼ਰ ਦੇ ਚਰਨਾਂ ਵਿੱਚ ਆਪਾਂ ਸਾਰੇ ਅਰਦਾਸ ਕਰੀਏ। ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।